ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਪਟਿਆਲੇ ਦੇ ਅੰਦਰ ਸੱਤਰ ਏਕੜ ਦੀ ਟਾਊਨਸ਼ਿਪ ਲੈ ਕੇ ਆਏ ਹਾਂ, ਜੋ ਕਿ ਪਾਸੋ ਰੋਡ ਤੇ ਹੈ, ਜਿਹਦੇ ਅੰਦਰ ਅਸੀਂ ਰੈਜ਼ੀਡੈਂਸ਼ੀਅਲ ਪਲਾਟਸ ਦੇ ਰਹੇ ਹਾਂ ਇੱਕ ਸੌ ਪਚਾਸੀ ਗਜ਼ ਤੋਂ ਲੈ ਕੇ ਚਾਰ ਸੌ ਚਾਲੀ ਗਜ਼ ਕੇ। ਗੇਟਡ ਟਾਊਨਸ਼ਿਪ ਹੈ, ਸਿੰਗਲ ਗੇਟ ਐਂਟਰੀ ਹੈ, ਬਾਉਂਡਰੀ ਵਾਲ ਡਨ ਹੈ। ਇਸ ਸੁਸਾਇਟੀ ਦੇ ਅੰਦਰ ਤੁਹਾਨੂੰ ਬਹੁਤ ਹੀ ਲਗਜ਼ਰੀ ਫੈਸਿਲਿਟੀਜ਼ ਮਿਲੇਗੀ, ਜਿਵੇਂ ਕਿ cycling track, indoor outdoor games. We have seven designer parks with different different theme. ਇੱਕ ਲੱਖ ਸੱਤਰ ਹਜ਼ਾਰ ਸਕੁਅਰ ਫੀਟ ਗ੍ਰੀਨ ਬੈਲਟ का ਏਰੀਆ ਹੈ। ਪਲੱਸ ਇਹਦੇ ਅੰਦਰ ਤੁ- ਅਸੀਂ ਤੁਹਾਨੂੰ ਦੋ ਏਕੜ 'ਚ ਮਹਾਰਾਣੀ ਅੰਦਰ ਕਲੱਬ ਬਣਾ ਕੇ ਦੇਵਾਂਗੇ, ਜਿਹਦੇ ਅੰਦਰ ਤੁਸੀਂ ਪਾਰਟੀ, ਫੰਕਸ਼ਨ, ਰਿਟਾਇਰਮੈਂਟ ਸਭ ਕੁਝ ਕਰ ਸਕਦੇ ਹੋ। ਤਿੰਨ ਏਕੜ 'ਚ ਅੰਦਰ ਹੀ ਆਈਸੀਐਸਈ ਬੋਰਡ ਦਾ ਸਕੂਲ ਵੀ ਆ ਰਿਹਾ। ਹਾਂਜੀ ਹਾਂਜੀ, ਐਜੂਕੇਸ਼ਨ ਵੀ ਆ ਰਹੀ ਹੈ। ਪਲੱਸ ਆਪਾਂ ਅੰਦਰ ਹੀ ਪੱਚੀ ਸੌ ਸਕੁਅਰ ਫੀਟ ਕੀ ਡਿਸਪੈਂਸਰੀ ਵੀ ਦੇ ਰਹੇ ਹਾਂ। ਮੰਦਿਰ, ਗੁਰਦੁਆਰਾ, sewerage treatment plant, water connection, ਤੁਹਾਨੂੰ ਸਾਰੀ ਫੈਸਿਲਿਟੀਜ਼ ਮਿਲੂਗੀ। ਸੁਸਾਇਟੀ ਦੇ ਅੰਦਰ ਤੁਹਾਨੂੰ ਸੀਵਰੇਜ ਟ੍ਰੀਟਮੈਂਟ ਪਲਾਂਟ ਮਿਲੂਗਾ। ਸਾਢੇ ਚਾਰ ਲੱਖ ਲੀਟਰ ਕੀ ਅਸੀਂ ਵਾਟਰ ਕਨੈਕਸ਼ਨ, ਦੋ ਬੋਰਵੈਲ ਪਾ ਕੇ ਚੌਵੀ ਬਾਈ ਸੱਤ ਵਾਟਰ ਸਪਲਾਈ ਦੇ ਰਹੇ ਹਾਂ। ਦੇਰੀ ਕਿਸ ਚੀਜ਼ ਦੀ ਹੈ? ਜਿਹਨੂੰ ਵੀ ਪਲਾਟ ਪਰਚੇਸ ਕਰਨਾ ਹੈ, ਇਸ ਸਕਰੀਨ ਤੇ ਦਿਏ ਹੋਏ ਨੰਬਰ ਤੇ ਸੰਪਰਕ ਕਰੋ। Thank you.